ਮਕਸਦ ਇਹ ਹੈ ਜੀ, ਜਿਵੇਂ ਤੁਹਾਨੂੰ ਪਤਾ ਕਿ 13 ਫਰਵਰੀ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨੇ ਚੱਲ ਰਹੇ ਆ। ਪਹਿਲਾਂ ਸਰਕਾਰ ਦਾ ਇਹ ਕਹਿਣਾ ਸੀ ਕਿ ਅਸੀਂ ਟਰੈਕਟਰ ਟਰਾਲੀਆਂ ਲੈ ਕੇ ਤੁਹਾਨੂੰ ਨਹੀਂ ਜਾਣ ਦੇਣਾ, ਤੁਸੀਂ ਪੈਦਲ ਜਾ ਸਕਦੇ ਹੋ। ਔਰ 6 ਦਸੰਬਰ ਤੋਂ ਤੁਸੀਂ ਦੇਖਿਆ ਕਿ ਜਿਹੜੇ ਕਾਫਲੇ ਜਾ ਰਹੇ ਹੈਗੇ, 101 ਮਰਜੀਵੜੇ ਜਿਹੜੇ ਹਰਿਆਣੇ ਤੋਂ ਅੱਗੇ ਦਿੱਲੀ ਜਾਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸਰਕਾਰ ਦਾ ਉਹਨਾਂ ਨਾਲ ਕੀ ਰਵੱਈਆ ਹੈ, ਇਹ ਸਾਰਿਆਂ ਦੇ ਸਾਹਮਣੇ। ਬੰਬ ਗੋਲੇ ਦਾਗੇ ਗਏ, ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਕਿੰਨੇ ਬੰਦੇ ਆ ਜਿਹੜੇ ਜ਼ਖਮੀ ਕਰ ਦਿੱਤੇ ਗਏ। ਉਧਰੋਂ ਜਗਜੀਤ ਸਿੰਘ ਡੱਲੇਵਾਲ ਜੀ, ਤੁਹਾਨੂੰ ਪਤਾ ਹੈਗਾ ਕਿ ਅੱਜ 20 ਦਿਨ ਪੂਰੇ ਹੋ ਗਏ, ਉਹ ਮਰਨ ਵਰਤ ਤੇ ਬੈਠੇ ਹੋਏ ਆ, ਸੋ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ। ਮਤਲਬ ਉਹ ਜਿਹੜੀ ਸ਼ਹੀਦੀ ਆ ਕਿਸਾਨ ਲਹਿਰ ਲਈ ਕਰ ਰਹੇ ਹੈਗੇ, ਮਤਲਬ ਜੋ ਸਮੂਹ ਕਿਸਾਨੀ ਦੀਆਂ ਮੰਗਾਂ ਉਹਨਾਂ ਕਰਕੇ ਉਹ ਆਪਦੀ ਜ਼ਿੰਦਗੀ ਜਿਹੜੀ ਦਾਅ ਤੇ ਲਾਈ ਹੋਈ ਆ, ਪਰ ਸਰਕਾਰ ਨੂੰ ਫਰਕ ਨਹੀਂ ਪੈ ਰਿਹਾ। ਉਸੇ ਦੇ ਰੋਸ ਵਜੋਂ ਹੀ ਅੱਜ ਇਹ ਪੂਰੇ ਪੰਜਾਬ ਭਰ ਦੇ ਵਿੱਚ ਰੇਲਾਂ ਦਾ ਚੱਕਾ ਜਿਹੜਾ ਜਾਮ ਕਰ ਰਹੇ ਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਉਹਨਾਂ ਦੇ ਜੋ ਲੀਡਰ ਸਾਹਿਬਾਨ ਨੇ, ਉਹਨਾਂ ਨੇ ਜੋ ਰੇਲ ਰੋਕਣ ਦਾ 12 ਤੋਂ 3 ਵਜੇ ਸਾਨੂੰ ਸੱਦਾ ਦਿੱਤਾ ਸੀ, ਉਸ ਤੇ ਪਹਿਰਾ ਦਿੰਦੇ ਹੋਏ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੇ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਆ। ਔਰ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਸਾਡਾ ਬੁੱਢਾ ਜਰਨੈਲ 21 ਦਿਨਾਂ ਤੋਂ ਮਰਨ ਵਰਤ ਤੇ ਬੈਠਾ ਹੈ, ਪੰਜਾਬ ਦੇ ਲੋਕੋ, ਜਦੋਂ ਸਾਡਾ ਜਰਨੈਲ ਖੁੱਸ ਗਿਆ, ਫਿਰ ਤੁਸੀਂ ਭੋਗਾਂ ਦੇ ਲੱਖਾਂ ਦਾ ਇਕੱਠ ਕਰਨਾ ਹੈ ਤੇ ਅੱਜ ਉਹ ਜਿਉਂਦਾ ਤੇ ਤੁਸੀਂ ਬਾਤ ਨਹੀਂ ਪੁੱਛ ਰਹੇ। ਸੋ ਘਰਾਂ ਦੇ ਵਿੱਚੋਂ ਬਾਹਰ ਨਿਕਲੋ ਔਰ ਡੱਲੇਵਾਲ ਸਾਹਿਬ ਦਾ ਸਾਥ ਦਿਓ, ਤਾਂ ਜੋ ਇਹਨਾਂ ਜ਼ਾਲਮ ਸਰਕਾਰਾਂ ਦੇ ਖਿਲਾਫ ਆਪਾਂ ਡਟ ਕੇ ਇਹਨਾਂ ਦਾ ਜਿਹੜਾ ਉਹ ਸਾਹਮਣਾ ਕਰ ਸਕੀਏ ਔਰ ਮੋਰਚਾ ਜਿਹੜਾ ਫਤਿਹ ਕਰ ਸਕੀਏ ਤੇ ਪੰਜਾਬ ਦੀ ਜਿਹੜੀ ਫਸਲਾਂ ਨਸਲਾਂ ਬਚਾ ਸਕੀਏ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨੀ ਕ੍ਰਾਂਤੀਕਾਰੀ, ਜ਼ਿਲ੍ਹਾ ਮੀਤ ਪ੍ਰਧਾਨ ਸੁਖਵਿੰਦਰ ਸਿੰਘ ਅਲੀਪੁਰ। ਅਸੀਂ ਜੀ ਮਖੂ ਟਰੈਕ ਤੇ ਬੈਠੇ ਹਾਂ, ਜੋ ਕਿ ਆਪਣਾ ਐਸਕੇਐਮ ਦਾ ਸੱਦਾ ਸੀ, ਇਹਨੂੰ ਲੈ ਕੇ 12 ਤੋਂ 3 ਵਜੇ ਤੱਕ ਅਸੀਂ ਮਖੂ ਟਰੈਕ ਤੇ ਬੈਠੇ ਹਾਂ। 3 ਘੰਟੇ ਆਪਦਾ ਪੂਰੀ ਡਿਊਟੀ ਨਿਭਾਵਾਂਗੇ, ਜੋ ਕਿ ਆਪਣੇ ਸ਼ੰਭੂ ਤੇ ਖਨੌਰੀ ਡੱਲੇਵਾਲ ਸਾਹਿਬ ਦੇ ਹੱਕ 'ਚ ਜੋ ਕਿ ਮਰਨ ਵਰਤ ਤੇ ਬੈਠੇ ਹਨ ਤੇ ਇੱਕ ਜਿਹੜਾ ਸ਼ੰਭੂ ਆਪਣਾ ਜਥੇ ਜਾ ਰਹੇ ਆ, ਸੈਂਟਰ ਸਰਕਾਰ ਕੋਈ ਵੀ ਆਪਣਾ ਹੱਲ ਨਹੀਂ ਕਰ ਰਹੀ ਇਸ ਦੇ ਵਿਰੁੱਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਘਰਸ਼ ਕਮੇਟੀ ਜ਼ਿਲ੍ਹਾ ਤਰਨਤਾਰਨ, ਸੁਰਿੰਦਰ ਸਿੰਘ ਜੀਓ ਵਾਲਾ ਜੀ।
ਅੱਜ ਜੋ 3 ਘੰਟੇ ਦਾ ਧਰਨਾ ਪ੍ਰਦਰਸ਼ਨ ਆ, ਕੀ ਤੁਹਾਡੀ ਡਿਮਾਂਡ ਹੈ?
ਇਹ ਜਿਹੜਾ ਅੱਜ ਦਾ ਰੇਲ ਰੋਕੋ ਅੰਦੋਲਨ ਹੈ 12 ਵਜੇ ਤੋਂ 3 ਵਜੇ ਤੱਕ 18 ਤਰੀਕ ਨੂੰ, ਇਹਦੇ ਵਿੱਚ ਜੋ ਕੇਂਦਰ ਦੀ ਸਰਕਾਰ ਹੈ, ਮੋਦੀ ਸਰਕਾਰ ਆ, ਉਹ ਕਿਸਾਨਾਂ ਤੇ ਤਸ਼ੱਦਦ ਢਾਹ ਰਹੀ ਆ। ਮਰਨ ਵਰਤ ਤੇ ਡੱਲੇਵਾਲ ਸਾਹਿਬ ਬੈਠੇ 22-23 ਦਿਨ ਹੋ ਗਏ ਆ। ਜਿਹੜੇ ਜਥੇ ਬਣ ਕੇ 121 ਦੇ ਅਸੀਂ ਤੋਰ ਰਹੇ, 101 ਦਾ ਜਥਾ ਤੋਰ ਰਹੇ ਆ। ਤੁਰ ਕੇ ਕਹਿੰਦੇ ਆ ਜਾਓ, ਆਪਣੀਆਂ ਮੰਗਾਂ ਵਾਸਤੇ ਤੁਸੀਂ ਦਿੱਲੀ। ਅਸੀਂ ਕਹਿੰਦੇ ਵੀ ਦਿੱਲੀ ਸਾਨੂੰ ਆਉਣ ਦੀ ਲੋੜ ਹੀ ਨਹੀਂ, ਸਾਡੀਆਂ ਮੰਗਾਂ ਜਿਹੜੀਆਂ ਉਹ ਤੁਸੀਂ ਇੱਥੇ ਮੰਨ ਜਾਓ, ਅਸੀਂ ਦਿੱਲੀ ਕੀ ਆਣ ਕੇ ਕਰਨਾ। ਪਰ ਉਹਨਾਂ ਦੇ ਕਹਿਣ ਮੁਤਾਬਕ ਅਸੀਂ 101 ਦਾ ਜਥਾ ਵੀ ਤੋਰਿਆ ਵਾ, ਪਰ ਉਹਨਾਂ ਨੂੰ ਤੁਰ ਕੇ ਵੀ ਜਿਹੜਾ ਜਾਣ ਨਹੀਂ ਦਿੱਤਾ ਜਾ ਰਿਹਾ। ਉਹਨਾਂ ਧੱਕੇਸ਼ਾਹੀਆਂ ਦੇ ਵਿਰੁੱਧ ਜਿਹੜਾ ਅੱਜ ਦਾ ਇਹ ਰੇਲ ਰੋਕੋ ਅੰਦੋਲਨ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ।
ਇਹ 3 ਘੰਟੇ ਤੋਂ ਵੱਧ ਸਕਦਾ ਕਿ ਜਾਂ ਇੱਥੋਂ ਤੱਕ ਹੀ ਰਹੇਗਾ?
ਨਹੀਂ, 3 ਘੰਟੇ ਦਾ ਮਿਥਿਆ ਹੋਇਆ ਜੀ ਦੋਵਾਂ ਫੋਰਮਾਂ ਵੱਲੋਂ।
ਹਾਂਜੀ ਬੀਬੀ ਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ, ਕੀ ਡਿਮਾਂਡ ਹੈਗੀ?
ਡਿਮਾਂਡ ਇਹ ਵੀ 23 ਫਰਵਰੀ ਦੇ ਅਸੀਂ ਬੈਠੇ ਹਾਂ ਇੱਥੇ, ਸਾਡੀ ਕੋਈ ਸਰਕਾਰ ਨਹੀਂ ਮੰਗ ਸੁਣਦੀ, ਨਹੀਂ ਗੱਲਬਾਤ ਸਾਡੀ ਸੁਣਦੀ ਨਹੀਂ। ਅੱਜ ਅਸੀਂ ਰੇਲਾਂ ਰੋਕ ਰਹੇ ਇਸ ਕਰਕੇ ਵੀ ਸਾਡੀ ਕੋਈ ਨਾ ਕੋਈ ਮੰਗ ਸਾਡੀ ਅਸੀਂ ਉਹਨਾਂ ਕੋਲ ਮੰਗਣੀ ਚਾਹੁੰਦੇ ਆ। ਸਾਡਾ ਕੋਈ ਮਸਲਾ ਹੱਲ ਨਹੀਂ ਕਰਦੇ। ਅਸੀਂ ਰੋਡਾਂ ਦੇ ਉੱਤੇ ਪੱਥਰਾਂ ਦੇ ਉੱਤੇ ਬੀਬੀਆਂ ਲਿਆ ਕੇ ਬੈਠੀਆਂ। ਵੇਖੋ, ਕੋਈ ਬੀਬੀ 60 ਸਾਲ ਦੀ, 70 ਸਾਲ ਦੀ ਆ ਹੈ, ਇਹ ਰੋੜਿਆਂ ਦੇ ਉੱਤੇ ਆ ਕੇ ਬੈਠੇ ਆ। ਸਾਡੀਆਂ ਅਸੀਂ ਮੰਗਾਂ, ਆਪਣੇ ਹੱਕ ਅਸੀਂ ਲੈਣੇ ਆ। ਉਹ ਅਸੀਂ ਕਿਸ ਤਰ੍ਹਾਂ ਵੀ ਦੇ ਦੇ, ਜਾਂ ਅਸੀਂ ਗਲ 'ਚ ਗੂਠ ਦੇ ਕੇ ਲਵਾਂਗੇ ਜਾਂ ਅਸੀਂ ਉਸ ਤਰ੍ਹਾਂ ਲਵਾਂਗੇ, ਆਪਣੇ ਹੱਕ ਅਸੀਂ ਲੈਣੇ ਨੇ।
ਕੀ ਡਿਮਾਂਡ ਹੈਗੀ ਆ?
ਮੋਦੀ ਸਾਹਿਬ, ਸਾਡੀਆਂ ਪੂਰੀਆਂ ਮੰਗਾਂ ਪੂਰੀਆਂ ਕਰ ਦਿਓ, ਅਸੀਂ ਘਰ ਨੂੰ ਜਾਈਏ।
ਅੱਛਾ, ਤੁਸੀਂ ਫਿਰ ਧਰਨੇ ਤੇ ਆ ਗਏ ਜੋ ਅੱਜ? ਇੱਥੇ ਰਹੋਗੇ?
ਹਾਂਜੀ।